ਹਾਂਜੀ ਵੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੋਸਤੋ, ਇਹ ਮਸ਼ੀਨ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਜੇ ਕਿਸੇ ਭਰਾ ਨੇ ਝੋਨਾ ਆਪਣਾ ਵਢਾਉਣਾ ਹੋਵੇ, ਜਿਹੜੀ ਏਰੀਏ 'ਚ ਮਤਲਬ ਸੇਮ ਵਗੈਰਾ ਹੁੰਦੀ ਹੈ ਜਾਂ ਜਿੱਥੇ ਕਿਤੇ ਪਾਣੀ ਵਗੈਰਾ ਜ਼ਿਆਦਾ ਖੜ੍ਹਦਾ ਹੁੰਦਾ, ਤਾਂ ਤੁਸੀਂ ਇਸ ਮਸ਼ੀਨ ਤੋਂ ਝੋਨਾ ਆਪਣਾ ਵਢਾ ਸਕਦੇ ਹੋ ਜੀ। ਇਹ ਵੀਰਾਂ ਦਾ ਜਿਹੜਾ ਐਡਰੈਸ ਹੈਗਾ ਗੁਰਦਾਸਪੁਰ ਏਰੀਆ ਵੀਰਾਂ ਦਾ। ਵੈਸੇ ਵੀਰ ਇਹ ਪੰਜਾਬ, ਜੰਮੂ ਕਸ਼ਮੀਰ ਤੱਕ ਮਤਲਬ ਝੋਨੇ ਦੀ ਕਟਾਈ ਕਰ ਸਕਦੇ ਨੇ। ਅਤੇ ਇਹਨਾਂ ਵੀਰਾਂ ਦਾ ਜਿਹੜਾ ਫੋਨ ਨੰਬਰ ਹੈ ਜੀ, ਉਹ ਤੁਸੀਂ ਦੇਖ ਸਕਦੇ ਹੋ ਸਕਰੀਨ 'ਤੇ ਨੰਬਰ ਵੀਰਾਂ ਦਾ ਸ਼ੋਅ ਹੋ ਰਿਹਾ। ਜੇ ਕਿਸੇ ਨੇ ਇਸ ਮਸ਼ੀਨ ਤੋਂ ਝੋਨਾ ਵਗੈਰਾ ਦੀ ਵਢਾਈ ਕਰਵਾਉਣੀ ਹੋਵੇ ਤਾਂ ਮਸ਼ੀਨ ਦੇ ਜਿਹੜੇ ਦਾਣੇ ਆ ਬਹੁਤ ਹੀ ਵਧੀਆ ਨਿਖੇਰ ਆਉਂਦਾ ਮਸ਼ੀਨ ਦਾ, ਵਧੀਆ ਦਾਣੇ ਪੂਰੇ ਸਾਫ਼ ਕੱਢਦੀ ਹੈ ਮਸ਼ੀਨ ਇਹ ਜੀ। ਤੁਸੀਂ ਜਿਹੜੇ ਭਰਾਵਾਂ ਨੇ ਇਸ ਮਸ਼ੀਨ ਤੋਂ ਝੋਨਾ ਵਗੈਰਾ ਆਪਣਾ ਕਟਾਈ ਕਰਵਾਉਣਾ ਹੋਵੇ ਤਾਂ ਜਿਹੜਾ ਫੋਨ ਨੰਬਰ ਹੈ ਵੀਰਾਂ ਦਾ ਸਕਰੀਨ 'ਤੇ ਸ਼ੋਅ ਹੋ ਰਿਹਾ, ਤੁਸੀਂ ਇਹਨਾਂ ਨਾਲ ਬਾਕੀ ਗੱਲਬਾਤ ਕਰ ਸਕਦੇ ਹੋ ਜੀ ਹੋਰ ਜਾਣਕਾਰੀ ਲਈ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਕਿਸੇ ਵੀਰ ਨੇ ਕੋਈ ਇਸ ਤਰ੍ਹਾਂ ਝੋਨਾ ਝਾਨਾ ਆਪਣਾ ਕਟਾਈ ਕਰਵਾਉਣਾ ਹੋਵੇ ਤਾਂ ਇਹਨਾਂ ਵੀਰਾਂ ਨਾਲ ਵੀਰ ਸੰਪਰਕ ਕਰ ਸਕਦੇ ਨੇਗੇ ਜੀ। ਤਾਂ ਇਹ ਤੁਸੀਂ ਦੇਖ ਰਹੇ ਹੋ ਬਾਕੀ ਵੀਡੀਓ ਦੇ ਵਿੱਚ ਮਸ਼ੀਨ ਦੀ ਸਾਰੀ ਜਾਣਕਾਰੀ ਚੱਲਣ ਦੀ ਵਾਰੀ, ਅਤੇ ਬਾਕੀ ਦਾਣੇ ਵਗੈਰਾ ਪੂਰੇ ਸਾਫ਼ ਕੱਢਦੀ ਹੈ ਮਸ਼ੀਨ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।